ਨਮਸਕਾਰ ਸਰਗਰਮੀਆ ਪ੍ਰੋਗਰਾਮੇ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਲ ਭਗਤ ਸਿੰਘ ਦਾ ਕਰਦਾ ਸਵਾਗਤ ਆਜੂਨੀਆਂ ਵਿਸ਼ੇਸ਼ ਸਰਗਰਮੀਆ। ਇਹਨੇ ਕਰਿਆ ਆ ਤੇ ਆ ਇਸ ਲਈ ਐਸੇ ਕਾਜੇ ਨਹੀਂ ਦਾ ਜਿਹੜਾ ਐਸਾ ਛੜਾ ਦਾ ਹਾਲ ਵਾ ਪੁਰਾਈਆ ਪਰ ਚਲੋ ਰੱਬ ਨੇ ਇਸ ਵੇਲੇ ਥੋੜੀ ਮੇਰ ਕੀਤੀ ਹੋਆ ਉਹ ਦੇਖਣਾ ਇਸਦੇ ਪ੍ਰਮਾਤਮਾ ਦੀਕਰਖੇ। ਕੇ ਸਭ ਦੇ ਕਰ ਖੁਸ਼ੀਆਂ ਲੱਗਣੇ ਲੰਬੜਦਾਰ ਦਾ ਇਥੇ ਸਿਲਬਰ ਲਿਆ ਕੋਈ ਵੀ ਜਰੂਰ ਤਵਕਿਲ ਨਾਲ ਸਮਾਜ ਬਣ ਰਲ ਕੇ ਅਸੀਂ ਸਾਰੀ ਸੇਵਾ ਕਰਾਇਆ ਸਾਰੀ ਸੰਤਾ ਦੇ ਨਾਲ ਵਾਰਿਆਂ ਦੇ ਨਾਲ ਦੋਸਤੋ ਕਹਿੰਦੇ ਪੰਜਾਬ ਵਿੱਚ ਮੋਦੀ ਖਾਨੀ ਮਾਰ ਸਕਦਾ ਨੂੰ ਆਪੀ ਦਾ ਨਹੀਂ ਹਟਾ ਸਕੀਆ ਸਾਰਿਆਂ ਦੇ ਨਾਲ ਇਹ ਹਮੇਸ਼ਾ ਕਿਰਪਾ ਰੱਖੇ ਅਤੇ ਇਹ ਵੀ ਜਿਨ੍ਹਾਂ ਨੇ ਚੜ੍ਹਦੀ ਕਲਾ ਰੱਖੇ ਆ ਦੇਖੋ ਬੱਚੇ ਕਿੰਨੇ ਆ ਸੇਵਾ ਕਰਦੇ ਪਏ ਆ ਸਰ ਜੀ ਤੇ ਮੇਰਾ ਸਾਜਨਾ ਨਮਿਸ਼ਰ ਵਾਲਾ ਇਹ ਵੀ ਅੱਗੇ ਆਇਆ ਹੈਗਾ ਸਾਰੇ ਨੂੰ ਸੁਖ ਵਿੱਚ ਚਾਹ ਕਰ ਰਿਹਾ ਮਾਰਾ ਜਾਨ ਵੀ ਇਸੇ ਕਲਾ ਦੇ ਵਿੱਚ ਰੱਖੇ ਕਿ ਠੀਕ ਰੱਖੇ ਇਹ ਸਾਰਾ ਮੋਲਟੀ ਕੋਹਜਵੇਂ ਬਾਹਰ ਨਾ ਕਰੇ ਤਿੰਨ ਦਿਨਾਂ ਤੋਂ ਆ ਰਿਹਾ ਮੇਰਾ ਤੁਸੀਂ ਜਿੱਥੇ ਆ ਗਏ ਇੱਧਰ ਕਿੱਧਰ जान <laughs> इहा <laughs> ਹਲੋ ਹਾਂਜੀ ਹਾਂਜੀ ਆ ਜਾਓ ਆ ਤੁਸੀਂ ਦੇਖ ਰਹੇ ਹੋ ਮਹਿਲਾਵਾਂ ਵਿੱਚ ਵੀ ਕਿੰਨਾ ਉਤਸ਼ਾਹ ਆ ਜਿਹੜੇ ਕਿ ਇਸ ਢੈਂਗੜ ਪਰ ਬੰਨ ਦੇ ਉੱਤੇ ਪਹੁੰਚੀਆਂ ਨੇ ਆ ਔਰ ਇਹ ਲਗਾਤਾਰ ਸੇਵਾ ਕਰ ਰਹੀਆਂ ਨੇ ਇਹਨਾਂ ਦਾ ਵੀ ਇਹ ਮਹਿਲਾ ਸ਼ਕਤੀ ਦੇਖਣ ਨੂੰ ਇੱਥੇ ਕਾਫੀ ਮਿਲੀ ਆ ਤੁਸੀਂ ਦੇਖ ਸਕਦੇ ਹੋ ਆ ਇੱਧਰ ਮੈਂ ਤੁਹਾਨੂੰ ਦਿਖਾ ਦਵਾਂ ਇਹ ਤੁਸੀਂ ਬੰਨ ਕਿਹਾ ਜਾਂਦਾ ਜੀ ਇਹਨੂੰ ਜਿਹੜਾ ਕਿ ਇੱਥੇ ਪਾੜ ਪੈਣ ਦੇ ਨਾਲ ਕਾਫੀ ਨੁਕਸਾਨ ਪਹਿਲਾਂ ਇਹ ਲੋਕ ਚੱਲ ਚੁੱਕੇ ਨੇ ਪੇਪਰ ਹੁਣ ਇਹਨਾਂ ਦੀ ਹਿੰਮਤ ਦਾ ਸਦਕਾ ਜ਼ਿਲ੍ਹਾ ਪ੍ਰਸ਼ਾਸਨ ਦੇ ਹਿੰਮਤ ਦਾ ਸਦਕਾ ਸੋ ਸਾਰੇ ਸੇਵਾਦਾਰਾਂ ਦੇ ਮਿਹਨਤ ਦਾ ਸਦਕਾ ਜਿਹੜਾ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਇਹ ਕਿਵੇਂ ਸੇਵਾ ਦੇ ਵਿੱਚ ਲੱਗੇ ਹੋਏ ਨੇ ਆ ਦੇਖੋ ਜੀ ਇੱਧਰ ਤੁਹਾਨੂੰ ਮੈਂ ਦਿਖਾ ਰਿਹਾ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਆ ਬਟਾ ਕਾਂ ਨੂੰ ਹੈਲੋ ਜੀ ਬੈਨਰ ਲਾਇਆ ਹੈ ਆ ਸਰਦਾਰ ਦਿਲਦਾਰ ਸਿੰਘ ਜੀ ਜੋ ਕਿ ਸਾਡੇ ਇਲਾਕੇ ਦੇ ਪ੍ਰਸੇ ਸਮਾਜ ਸੇਵਕ ਨੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਸਾਡੇ ਨਾਲ ਗੁਰਚੰਨ ਭਾਜੀ ਵੀ ਆਏ ਨੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਟੈਂਗੜ ਪਰ ਟੈਂਗੜ ਪਰ ਭਾਰੀ ਗੁਰਚੰਨ ਸਿੰਘ ਜੀ ਵੀ ਸਾਡੇ ਨਾਲ ਨੇ ਤੇ ਹੋਰ ਸਾਡੇ ਟੀਮ ਦੇ ਮੈਂਬਰ ਸਾਡੇ ਨਾਲ ਨੇ ਸਾਰੇ ਅ ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੁਹਾਨੂੰ ਅਸੀਂ ਦੱਸ ਦਈਏ ਕਿ ਜ਼ਿਲ੍ਹਾ ਕਾਨੂੰਨੀ ਸਬਾਵਾ ਅਥਾਰਟੀ ਸ਼ਹੀਦ ਭਗਤ ਸਿੰਘ ਨਗਰ ਦੇ ਵੱਲੋਂ ਜਿਹੜਾ ਸਮੋਸਿਆਂ ਦਾ ਲੰਗਰ ਜਿਹੜਾ ਭੇਜਿਆ ਗਿਆ ਅ ਤੁਸੀਂ ਦੇਖ ਰਹੇ ਹੋ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਜਿਹੜਾ ਸਰਪੰਚ ਸਾਹਿਬ ਵੀ ਨੇ ਪਿੰਡ ਦੇ ਤੁਸੀਂ ਦੇਖ ਸਕਦੇ ਹੋ ਸੋ ਕਿਵੇਂ ਜਿਹੜਾ ਇਸ ਢਿੰਗੜਪੁਰ ਅਸੀਂ ਪਹੁੰਚੇ ਹਾਂ ਜੀ ਸੋ ਇਹ ਤੁਹਾਨੂੰ ਦਿਖਾ ਦਈਏ ਕਿ ਕਿਵੇਂ ਸਾਰੇ ਸੇਵਾਦਾਰ ਸੇਵਾਦਾਰ ਜਿਹੜੇ ਸੇਵਾ ਕਰ ਰਹੇ ਨੇ ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਹੈ ਸਾਰਾ ਹਲੋ ਆਹ ਬਾਰੇ ਜੀ ਹੈ ਨੂੰ ਫੜ ਲੈ ਆਪਣੇ ਵਾਲਾ ਇੱਧਰ ਆ الو کیا ہے نا میں نہیں پتا نہیں میری امی کو پتہ نہیں میرے بھائی یہاں اور انت یہ بھی اپ بری تو ہی ہٹ جاؤ जिला श्री भगत सिंह नगर न संबंधित अज दिया विशेष सरगर्मिया ਫਲ ਫਿਰ ਦਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ حاضر ਹੋਵਾਂਗੇ ਉਦੋਂ ਤੱਕ ਵਾਸਤੇ ਪਤਲੀ ਸੀਨ ਇਜਾਜ਼ਤ ਦਿਓ ਧੰਨਵਾਦ